Hello ਜੀ, Sat shree akal ਸਾਰਿਆਂ ਨੂੰ। Sukh Vlogs Boparai ਚ ਤੁਹਾਡਾ ਸਵਾਗਤ ਹੈ। ਆ ਦੇਖੋ, ਮਾਰਨਿੰਗ ਟਾਈਮ ਆ ਤੇ ਮੈਂ ਸਵੇਰੇ ਸਵੇਰੇ ਐਕਸਰਸਾਈਜ਼ ਸੈਰ ਕਰਦੀ ਹੁੰਦੀ ਆ, ਡੇਲੀ ਰੂਟੀਨ ਹੈ ਮੇਰੀ। ਤੇ ਧੁੰਦ ਦੇਖੋ, ਧੁੰਦ ਕਿੱਦਾਂ, ਤੇ ਨਾਲ ਨਾਲ ਕੋਰਾ ਧੁੰਦ ਦੇ, ਠੰਡ ਬਹੁਤ ਜ਼ਿਆਦਾ ਹੈ। ਤਾਂ ਜਿਹੜੇ ਲੜੀਆਂ ਲਾਈਆਂ ਨਾ ਆਪਾਂ, ਉਹ ਤਾਂ ਮੇਰਾ ਖਿਆਲ ਦੀਵਾਲੀ ਤੇ ਲੱਗੀਆਂ, ਮੁੜ ਕੇ ਆਪਾਂ ਲਾਈਆਂ ਨਹੀਂ ਆ, ਜੇ ਲਾਉਂਦੇ ਹਾਂ ਤਾਂ ਖਰਾਬ ਹੋ ਜਾਂਦੀਆਂ। ਦੇਖੋ ਹਨੇਰਾ ਜਿਹਾ ਕਿੰਨਾ ਹਜੇ, ਧੁੰਦ ਬਹੁਤ ਜ਼ਿਆਦਾ ਹੈ, ਲਾਈਟਾਂ ਜਗਦੀਆਂ ਪਈਆਂ। ਮੇਰਾ ਡੇਲੀ ਰੂਟੀਨ ਹੈ, ਮੈਂ ਇਹਦਾ ਗੇੜੇ ਲਾਉਣੇ ਆ ਛੱਤ 'ਤੇ, ਅਤੇ ਸਵੇਰ ਦੀ ਸੈਰ ਜਿਹੜੀ ਹੁੰਦੀ ਆ ਬਹੁਤ ਵਧੀਆ, ਤਾਜ਼ੀ ਹਵਾ ਜਿਹੜੀ ਆਪਣੇ ਅੰਦਰ ਸਾਰਾ ਹੀ ਕ੍ਰੋਸ ਹੁੰਦੀ ਆ, ਬਹੁਤ ਵਧੀਆ। ਅਤੇ ਮੈਂ ਡੇਲੀ ਰੂਟੀਨ ਆ ਮੇਰੀ। ਠੰਡ ਬੜੀ ਅੱਜ, ਦੇਖੋ ਠੰਡ ਕਿੰਦਾ, ਧੁੰਦ ਆ, ਨਾਲ ਕੋਰਾ ਇਹਦੇ। ਦੇਖੋ ਠੰਡ ਦੇ ਦਿਨ ਸ਼ੁਰੂ ਆ, ਦਸੰਬਰ ਮਹੀਨਾ, ਠੰਡ ਹੈਗੀ ਬਹੁਤ ਹੈ, ਹੁਣ ਹੋ ਜਾਣੀ ਗਾਂਹ ਤੋਂ ਗਾਂਹ ਜ਼ਿਆਦਾ। ਤਾਂ ਲੜੀਆਂ ਦੇਖੋ, ਸਾਡੀਆਂ ਲੜੀਆਂ ਵਧੀਆ ਨਿਕਲੀਆਂ, ਖਰਾਬ ਨਹੀਂ ਹੋਈਆਂ ਇਹ, ਤੇ ਇੱਕਦਮ ਸਹੀ ਲੜੀਆਂ ਆ। ਜਦੋਂ ਆਪਾਂ ਇਹਨਾਂ ਨੂੰ ਲਾਹ ਕੇ ਰੱਖਦੇ ਹਾਂ ਤਾਂ ਫਿਰ ਉਹ ਖਰਾਬ ਹੋ ਜਾਂਦੀਆਂ, ਤੇ ਚੱਲਦੀਆਂ ਚੰਗੀਆਂ ਰਹਿੰਦੀਆਂ ਵਧੀਆ। ਤੇ ਤੁਹਾਨੂੰ ਦੇ ਕਿੰਨੇ ਸੋਹਣੇ ਲੱਗਦੀਆਂ ਲੜੀਆਂ ਜਗਦੀਆਂ, ਰੰਗ ਬਰੰਗੀਆਂ, ਮਲਟੀ ਸ਼ੇਡ, ਬਹੁਤ ਵਧੀਆ। ਇਹ ਲਾਉਣੀਆਂ ਨਹੀਂ, ਇੱਦਾਂ ਲੱਗੀਆਂ ਰਹਿਣਗੀਆਂ ਇਹ। ਦਿਨ ਸ਼ਨੀਵਾਰ, ਤਰੀਕ 16 ਤੇ ਸੰਗਰਾਂਦ ਦਾ ਦਿਨ ਆ ਜੀ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਤਰੱਕੀ ਬਖਸ਼ੇ ਦੇਸ਼ ਵਿਦੇਸ਼ ਬੈਠੇ ਮੇਰੇ ਭੈਣ ਭਰਾ ਸਾਰਿਆਂ ਨੂੰ। ਤੇ ਤੁਹਾਨੂੰ ਪਤਾ ਵੀ ਅੱਜ ਪਹਿਲੀ ਪੋਹ ਹੋ ਗਈ ਆ ਤੇ ਮਹੀਨਾ ਚੜ੍ਹ ਗਿਆ ਪਹਿਲੀ ਪੋਹ ਦਾ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦੀ ਸ਼ਹੀਦੀ ਬਾਰੇ ਤੁਸੀਂ ਜਾਣੂ ਹੋ, ਉਹਨਾਂ ਇਤਿਹਾਸ ਬਾਰੇ ਸਾਰਿਆਂ ਨੂੰ ਪਤਾ ਹੀ ਆ। ਤੇ ਸਾਡੇ ਅੱਜ ਟਾਈਲਾਂ ਵਾਲੇ ਸ਼ੁਰੂ ਹੋ ਗਏ ਸੰਗਰਾਂਦ ਵਾਲੇ ਦਿਨ। ਤੇ ਜਿਹੜਾ ਪਾਈਪ ਪਾਉਣੇ ਸੀਗੇ ਬਾਥਰੂਮ ਦੇ, ਜਿਹੜਾ ਨਿੱਕਾ ਮੋਟਾ ਕੰਮ ਸੀ ਨਿਬੜ ਗਿਆ ਉਹ ਤਾਂ ਮਿਸਤਰੀ ਦਾ, ਉਹ ਤਾਂ ਉਹ ਨਿਕਲ ਗਏ ਹੁਣ ਮਿਸਤਰੀ। ਤੇ ਹੁਣ ਇਹ ਟਾਈਲਾਂ ਵਾਲੇ ਹੁਣ ਸ਼ੁਰੂ ਹੋ ਗਏ ਆ। ਤਾਂ ਆਪਾਂ ਟਾਈਲਾਂ ਪਹਿਲਾਂ ਲੈ ਆਂਦੀਆਂ ਸੀਗੀਆਂ, ਸੀਮੈਂਟ ਵੀ ਲਿਆਂਦਾ ਸੀਗਾ ਤੇ ਕ੍ਰੈਸ਼ਰ ਵੀ, ਜੋ ਵੀ ਇਹਨਾਂ ਨੂੰ ਸਮਾਨ ਚਾਹੀਦਾ ਆ ਤੇ ਸਾਰੇ ਆਪਾਂ ਐਡਵਾਂਸ ਲਿਆ ਕੇ ਰੱਖਿਆ ਸੀਗਾ ਵੀ ਫਟਾਫਟ ਆਉਣਗੇ ਤੇ ਚਲੋ ਆਪਣਾ ਟਾਈਲਾਂ ਦਾ ਕੰਮ ਸ਼ੁਰੂ ਕਰ ਲੈਣਗੇ।
ਤੇ ਹੁਣ ਟਾਇਲ ਦਾ ਸ਼ੁਰੂ ਆ, ਤੇ ਪਹਿਲਾਂ ਰੂਮ ਤੇ ਲਾਉਣਗੇ ਡੈਡੀ ਦੇ, ਡੈਡੀ ਦਾ ਜਿਹੜਾ ਰੂਮ ਆ ਉਹ ਤਿਆਰ ਕਰਨਗੇ, ਤੇ ਫਿਰ ਬਾਅਦ ਚੋਂ ਬਾਥਰੂਮ ਵਗੈਰਾ ਤਿਆਰ ਕਰਨਗੇ। ਤੇ ਇੱਦਾਂ ਹੌਲੀ ਹੌਲੀ ਜੀ ਕਾਰੀਗਰ ਮਿਸਤਰੀ ਆ ਇਹ। ਤੇ ਮੈਂ ਹੁਣ ਚਾਹ ਚੂਹ ਪਿਲਾਵਾਂ ਇਹਨਾਂ ਨੂੰ, ਚਾਹ ਪਿਲਾ ਕੇ ਤੇ ਫਿਰ ਚਲੋ ਕੰਮ ਤੇ ਲੱਗੇ ਰਹਿਣਗੇ। ਹਾਂਜੀ, ਮੈਂ ਚਾਹ ਬਣਾ ਕੇ ਮਿਸਤਰੀ ਨੂੰ ਪਿਲਾਤੀ ਆ ਤੇ ਨਾਲੇ ਅਸੀਂ ਆਪ ਵੀ ਪੀ ਲਈ ਆ। ਚਾਹ ਦਾ ਸਾਡਾ ਕੰਮ ਨਿਬੜ ਗਿਆ। ਤੇ ਹੁਣ ਇਹ ਜਿੱਦਾਂ ਡੈਡੀ ਸਾਡੇ ਦੇ ਕਮਰੇ ਦਾ ਟੌਰ ਕੱਢਣਾ ਹੁਣ ਅਸੀਂ। ਤੇ ਪਹਿਲਾਂ ਫਰਸ਼ ਸੀਗਾ ਕੱਚਾ ਜਿਹਾ, ਜਿੱਦਾਂ ਨੋਰਮਲ ਸੀਗਾ, ਕੱਚਾ ਕੀਤਾ ਸੀਗਾ, ਤੇ ਉਹਨੂੰ ਹੁਣ ਗ੍ਰੈਂਡਰ ਨਾਲ ਹੁਣ ਮਿਸਤਰੀ ਸਹੀ ਕਰਨਗੇ। ਤੇ ਗ੍ਰੈਂਡ ਕਰਦੇ ਦੇਖੋ ਕਿੰਨਾ ਘੱਟਾ ਆ, ਸਾਰੇ ਅੰਦਰ ਬਾਹਰ ਘੱਟਾ ਸੀਗਾ, ਕਿਉਂ ਟਾਈਲਾਂ ਦਾ ਘੱਟਾ ਹੁੰਦਾ ਜੀ, ਬਹੁਤ ਜ਼ਿਆਦਾ ਘੱਟਾ ਹੋ ਜਾਂਦਾ ਇਹ। ਤੇ ਦੇਖੋ ਸਮਾਨ ਵੀ ਮਿਕਸ ਕਰ, ਕ੍ਰੈਸ਼ਰ, ਰੇਤਾ, ਸੀਮੈਂਟ ਤੇ ਸਾਰਾ ਸਮਾਨ ਮਿਕਸ ਕਰਕੇ ਰੱਖਿਆ। ਤੇ ਇਹਨੂੰ ਬਹੁਤ ਸੋਹਣੇ ਤਰੀਕੇ ਵਧੀਆ ਨਾਲ ਲਾਉਂਦੇ ਟਾਈਲਾਂ। ਤੇ ਆਹ ਟਾਈਲ ਬਾਥਰੂਮ ਦੀ ਆ ਇਹ, ਤੇ ਡਿਜ਼ਾਈਨ ਮੈਨੂੰ ਬਹੁਤ ਸੋਹਣਾ ਲੱਗਾ ਤੇ ਮੈਂ ਇਹ ਪਸੰਦ ਕੀਤੀਆਂ ਸਾਰੀਆਂ ਇਹ। ਤੇ ਆਹ ਜਿਹੜੀਆਂ ਫਰੰਟ ਤੇ ਲਾਉਣੀਆਂ, ਤੇ ਉਹ ਜਿਹੜੀ ਰੂਮ ਦੀ ਟਾਈਲ ਹੈ ਬਹੁਤ ਵਧੀਆ, ਬਹੁਤ ਚੱਲਦੀ ਅੱਜ ਕੱਲ੍ਹ ਇਹ ਡਿਜ਼ਾਈਨ ਬਹੁਤ ਵਧੀਆ ਮੈਨੂੰ ਲੱਗਾ ਇਹ। ਤੇ ਫਿਰ ਮੈਂ ਇਹ ਪਸੰਦ ਕੀਤੀਆਂ ਸਾਰੀਆਂ ਹੀ ਇਹ। ਤੇ ਗ੍ਰੈਂਡ ਕਰਕੇ ਤੇ ਹੁਣ ਇਹ ਟਾਈਲਾਂ ਫਿੱਟ ਕਰਨਗੇ ਮਿਸਤਰੀ ਸਾਹਿਬ, ਤੇ ਫਿਰ ਆਪਣਾ ਅਗਲਾ ਕੰਮ ਸ਼ੁਰੂ ਕਰਨਗੇ। ਤੇ ਦੇਖੋ ਅੰਦਰ ਘੱਟਾ ਕਿੰਨਾ ਬਾਹਰ ਵੀ ਆਉਣ ਡਿਆ, ਅੰਦਰ ਵੜ ਨਹੀਂ ਹੋਣ ਡਿਆ ਵੀ ਇੰਨਾ ਘੱਟਾ। ਗ੍ਰੈਂਡ ਮਸ਼ੀਨ ਗ੍ਰੈਂਡ ਵਾਲੀ ਇਹ, ਤੇ ਇਹਨਾਂ ਫਿਰ ਟੱਕ ਜੇ ਪਾਉਣਗੇ ਫਰਸ਼ ਤੇ, ਤੇ ਉਹਨਾਂ ਫਿਰ ਕਹਿੰਦੇ ਪਲੇਟ ਜੁੜੀ ਰਹਿੰਦੀ ਆ ਤੇ ਇੱਕਦਮ ਸਹੀ ਰਹਿੰਦੀ ਆ, ਤੇ ਵੀ ਖਰਾਬ ਨਹੀਂ ਹੁੰਦੀ ਹੈਗੀ, ਜਿੱਦਾਂ ਕਹਿ ਲਓ ਵੀ ਹਿਲਦੀ ਨਹੀਂ ਹੈਗੀ, ਫਿੱਟ ਰਹਿੰਦੀ ਹੈ। ਤੇ ਸੀਮੈਂਟ ਵੀ ਬਹੁਤ ਤੇਜ਼ ਕਰਕੇ ਲਾਉਂਦੇ ਆ, ਵਧੀਆ ਕੰਮ। ਤੇ ਦੇਖੋ ਕਿੰਨਾ ਘੱਟੇ ਨਾਲ ਅੰਦਰ ਸਾਰਾ ਭਰਿਆ ਪਿਆ ਆ। ਤੇ ਮੈਂ ਤਾਂ ਦਰਵਾਜ਼ੇ ਸਮਾਂ ਬੰਦ ਕਰ ਲਏ ਸੀ ਇੱਧਰਲੇ ਕਮਰਿਆਂ ਦੇ ਵੀ ਅੰਦਰ ਘੱਟਾ ਨਾ ਆਵੇ, ਪਰ ਫਿਰ ਵੀ ਘੱਟਾ ਤਾਂ ਮਾੜਾ ਮੋਟਾ ਆ ਹੀ ਜਾਂਦਾ।
ਹਾਂਜੀ, ਟਾਈਲਾਂ ਦਾ ਕੰਮ ਸ਼ੁਰੂ ਹੋ ਗਿਆ ਜੀ, ਹੁਣ ਲੱਗੇ ਆ ਮਿਸਤਰੀ। ਪਹਿਲਾਂ ਰੂਮ ਤੋਂ ਕਰਨਗੇ ਤੇ ਆਏ ਆ ਬਿਹਾਰ ਚੋਂ, ਤੇ ਰਹਿੰਦੇ ਆ ਇੱਥੇ ਭੁਲੱਥ, ਤੇ ਬਹੁਤ ਕਾਰੀਗਰ ਆ ਮਿਸਤਰੀ ਇਹ। ਤੇ ਕਿੰਨੀ ਸੋਹਣੀ, ਕਿੰਨੇ ਹਿਸਾਬ ਨਾਲ ਟਾਈਲ ਲਾਉਂਦੇ ਆ। ਪਹਿਲਾਂ ਇਹਨੇ ਸਾਰਾ ਕਮਰਾ ਰਗੜਿਆ, ਸਾਫ਼ ਕੀਤਾ ਸਫਾਈ ਜੀ। ਤੇ ਆ ਦੇਖੋ, ਫਿਰ ਲੈਵਲ ਕਰਕੇ ਟਾਇਲ ਲਾਉਂਦੇ ਪਏ ਆ। ਦੇਖੋ ਜੀ, ਕੰਮ ਤਾਂ ਵਧੀਆ ਇਮਾਨਦਾਰੀ ਨਾਲ ਕਰਨਾ ਚਾਹੀਦਾ ਹੈ ਵੀ ਚਲੋ ਘੜੀ ਘੜੀ ਨਹੀਂ ਕੰਮ ਹੁੰਦੇ ਹੈਗੇ ਇਹ। ਨੀਤ ਸਾਫ਼ ਨਾਲ ਚਲੋ ਕੰਮ ਕਰਨਾ ਚਾਹੀਦਾ ਹੈ। ਤੇ ਇੱਦਾਂ ਹੀ ਬਸ ਸ਼ੁਰੂ ਕੀਤਾ ਇਹਨਾਂ ਨੇ, ਮੇਰਾ ਖਿਆਲ ਤਿੰਨਾਂ ਚੌਂ ਦਿਨਾਂ 'ਚ ਨਿਬੇੜ ਦੇਣਾ ਸਾਰੇ ਕੰਮ। ਲੱਗੇ ਆ।
ਤੇ ਇਹਨੂੰ ਕ੍ਰੈਸ਼ਰ ਵਿੱਚ ਇਹਨੂੰ ਫਿੱਟ ਜਿਹਾ ਕਰਕੇ ਤੇ ਫਿਰ ਲਾਉਂਦੇ ਆ। ਮਿਸਤਰੀ ਵਾ ਕਾਰੀਗਰ ਹੁੰਦੇ, ਜਦੋਂ ਵੱਡੇ ਕਮਰੇ 'ਚ ਲਵਾਈ ਸੀ ਟਾਇਲ, ਇਹ ਇਹਨਾਂ ਦੇ ਬੰਦੇ ਲਾ ਕੇ ਗਏ ਸੀਗੇ। ਬਹੁਤ ਵਧੀਆ ਕੰਮ ਆ।
क्या मतलब और समझ आ जाए पानी डालना।
ਤੁਹਾਡਾ ਏਰੀਆ ਕਿਹੜਾ ਬਿਹਾਰ 'ਚ?
बिहार, मोतिहारी जिला।
ਕਿਹੜਾ?
मोतिहारी जिला।
ਅੱਛਾ, ਉੱਥੇ ਹੈ ਨਾ, ਉੱਥੋਂ ਤੁਸੀਂ ਫਿਰ ਇੱਥੇ ਸੀਜ਼ਨ ਦੇ ਸੀਜ਼ਨ ਆਉਂਦੇ ਹੋਣੇ ਆ?
हाँ जी।
ਸੀਜ਼ਨ ਦੇ ਸੀਜ਼ਨ ਆਉਂਦੇ ਹੋਣੇ ਨਾ ਇੱਥੇ?
नहीं, परमानेंट होते हैं इधर।
ਅੱਛਾ, ਕੰਮ ਦੇ ਕੰਮ ਹਨਾ। ਆਹ ਕੰਮ ਹੀ ਟਾਈਲਾਂ ਦਾ ਕੰਮ ਮੁੱਕਦਾ ਨਹੀਂ ਨਾ, ਕੰਮ ਤੇ ਫਿਰ ਬਥੇਰਾ ਰਹਿੰਦਾ ਹੈ ਟਾਈਲਾਂ ਦਾ ਕੰਮ।
ਇੱਕ ਹੋਰ ਕੱਟ ਹੋ ਗਿਆ ਨਾ।
हाँ जी।
ਇੱਕ ਟਾਇਲ ਹੋਰ ਕੱਟ ਹੋਣੀ ਆ।
ਠੀਕ ਹੈ।
कोई ना, कट हो जाएगा तो ये सूता हटा के उसको उधर पूरा करेंगे।
ਸੋਹਣਾ ਸਾਫ ਸੁਥਰਾ ਹੀ ਕਰਦੇ ਕੰਮ।
और अभी देखो ना, साफ तो आपको पता खुद चल जाएगा।
ਹਾਂ, ਸਹੀ ਗੱਲ ਹੈ।
अभी तो हो रहा है।
ਇੱਕ ਤਾਂ ਜਿੱਦਾਂ ਨਾ ਇੱਕ ਉਹ ਡੰਡਾ ਜਿਹਾ ਹੁੰਦਾ, ਉਹ ਏਦਾਂ ਸੱਟ ਸੱਟ ਮਾਰਦੇ ਤੇ ਇਹਦੇ।
हथौड़ी?
ਹਾਂ।
नहीं, वो हाथ तो इतना मजबूत है जी।
ਅੱਛਾ, ਉਹ ਦੂਸਰੇ ਵੱਡੇ ਕਮਰੇ 'ਚ ਲਵਾਈਆਂ ਟਾਈਲਾਂ ਨਾ, ਉੱਥੇ ਇਦਾਂ ਉਹਨਾਂ ਨੇ ਕੀਤੀ ਸੀਗੀ, ਉਹ ਤੁਹਾਡੇ ਵਿੱਚ ਹੁੰਦੀ ਸੀਗੀ।
ਇਹ ਆਪੀ ਜੋ ਨਮਕੀਨ।
ये देखो, ये पूरा नेहरू है। ये पूरा पक्का हो गया।
ਹਾਂ। ਅੱਛਾ।
ये पूरा पक्का हो गया।
ਅੱਛਾ, ਇਦਾਂ ਕਰ ਲੈਣਾ ਇਹਨੂੰ ਨਾ।
इधर इधर करके ये पूरा भीग जाएगा।
ਹਾਂ। ਤੇ ਇੱਕਦਮ ਜਿੱਦਾਂ ਐਨ ਵਿੱਚ ਮਿਕਸ ਹੋ ਜਾਂਦਾ ਨਾ ਇਹਦੇ।
हाँ जी, हाँ जी।
ਉਹ ਡੰਡੇ ਨਾਲ ਏਦਾਂ ਸੱਟ ਮਾਰਦੇ ਸੀ ਐਂ ਕਰਕੇ।
वो हम लोग तो हाथ से कर देते हैं।
ਅੱਛਾ ਅੱਛਾ, ਇਹ ਵੀ ਕੰਮ ਪੱਕਾ ਆ।
क्या किया?
ਕੰਮ ਇਹ ਵੀ ਪੱਕਾ ਆ।
हाँ।
ਨਾਲ ਸਪੋਰਟ ਪੂਰੀ ਮਿਲ ਜਾਂਦੀ ਹੈ, ਵਧੀਆ ਆ। ਤਾਂ ਇੱਦਾਂ ਲਾਉਣੇ ਆ ਨਾ, ਇੱਦਾਂ ਫਿੱਟ ਕਰਦੇ ਆ ਟਾਈਲਾਂ ਨੂੰ। ਪ੍ਰੈਸ਼ਰ ਨਾਲ ਲੈਵਲ ਹੋ ਜਾਂਦਾ। ਆ ਜਾ ਆਂਟੀ। ਹੈ ਇਦਾਂ ਹੀ ਆਪਣੇ ਹਿਸਾਬ ਨਾਲ ਲਾਈ ਜਾਣੇ ਟਾਈਲਾਂ ਤੇ ਇਦਾਂ ਹੀ ਹੌਲੀ ਹੌਲੀ ਸਾਰਾ ਕਮਰਾ ਪੂਰਾ ਕਰਨਗੇ। ਹਾਂਜੀ, ਰੂਮ ਹੋ ਗਿਆ ਤਿਆਰ ਹੁਣ ਤੇ ਮਿਸਤਰੀ ਸਾਹਿਬ ਸਵੇਰੇ ਟਾਈਮ ਦੇ ਲੱਗੇ ਸੀਗੇ, ਮੇਰੇ ਖਿਆਲ 11 ਵਜੇ ਆਏ ਨੀ ਤੁਸੀਂ? 11 ਵਜੇ ਆਏ ਆ?
हाँ जी, हाँ जी।
11 ਵਜੇ ਆਏ ਤਾਂ 4:30 ਦਾ ਟਾਈਮ ਹੋ ਗਿਆ ਹੁਣ ਤੇ ਸਿਰਫ ਸਾਈਡਾਂ ਰਹਿ ਗਈਆਂ ਹੁਣ। ਤੇ ਇੱਕ ਦਿਨ 'ਚ ਇਹਨਾਂ ਨੇ ਕਮਰਾ ਕਰਤਾ, ਯਾਨੀ ਦਿਨ ਵੀ ਨਹੀਂ ਪੂਰਾ ਲੱਗਾ। ਦੇਖੋ ਕਿੰਨਾ ਵਧੀਆ ਟਾਈਲਾਂ ਇਹਨਾਂ ਨੇ ਲਾਈਆਂ, ਨਾ ਉੱਚੀਆਂ ਨਾ ਨੀਵੀਂ, ਇੱਕਦਮ ਵਧੀਆ ਆ। ਤੇ ਇੱਕ ਕਮਰਾ ਪੂਰਾ ਹੋ ਗਿਆ, ਥੋੜ੍ਹਾ ਕੰਮ ਰਹਿ ਗਿਆ ਹੁਣ। ਤੇ ਜਿਹੜੀਆਂ ਆਪਾਂ ਟਾਈਲਾਂ ਆਹ ਲਾਈਆਂ ਕਮਰੇ 'ਚ, ਕਿੰਨੀ ਦੀ ਹੈ ਇਹ?
2 ਬਾਈ 2।
2 ਬਾਈ 2 ਦੀ ਹੈ ਟਾਇਲ ਇਹ। ਤੇ ਨਵਾਂ ਡਿਜ਼ਾਈਨ ਅੱਜ ਕੱਲ੍ਹ ਚੱਲਦਾ ਬਹੁਤ ਸੋਹਣਾ ਚੱਲਦਾ ਹੈ ਜ਼ਿਆਦਾ। ਆਹ ਲਾਈ ਇਹ ਲਿਆਂਦੀ ਹੈ ਬਾਥਰੂਮ ਵਾਸਤੇ, ਇਹ ਅੰਦਰਲੀ ਆ, ਆਹ ਹੈਗੀ ਫਰੰਟ ਦੀ, ਬਾਹਰਲੀ ਆ ਇਹ। ਦੇਖੋ ਡਿਜ਼ਾਈਨ ਕਿੰਨਾ ਸੋਹਣਾ ਇਹਨਾਂ ਦਾ, ਨਵੇਂ ਨਵੇਂ ਡਿਜ਼ਾਈਨ ਅੱਜ ਕੱਲ੍ਹ। ਡਿਜ਼ਾਈਨ ਤਾਂ ਹੋਰ ਬਹੁਤ ਸੀਗੇ ਤੇ ਇਹ ਵਧੀਆ ਲੱਗੇ ਆਪਾਂ ਨੂੰ, ਇਹ ਲਿਆਂਦੇ।
हम मत मिलैया, हम मत मिलैया इतने।
ਤੇ ਇਹ ਡਿਜ਼ਾਈਨ ਅੱਜ ਕੱਲ੍ਹ ਚੱਲਦੇ ਬਹੁਤ ਆ। ਤੇ
ਮਾਲ ਵੱਧ ਗਿਆ।
हाँ जी।
ਵੱਧ ਗਿਆ ਮਾਲ।
कोई ना, बढ़ गया तो लग जाएगा।
ਲਾ ਕੇ ਹੁਣ ਕਰਕੇ ਪੂਰਾ ਜਾਣਗੇ। ਤਾਂ ਦੇਖੋ ਡਿਜ਼ਾਈਨ ਕਿੰਨਾ ਸੋਹਣਾ ਆ।
ਮੈਂ ਕਿਹਾ ਜੇ ਆਪਾਂ ਜੀ ਬਾਹਰਲੀ ਕੰਧ ਆ ਇੱਧਰਲੀ ਕੰਧ ਇੱਧਰਲੀ ਆਪਣੀ।
हाँ जी।
ਇੱਧਰਲੀ ਆਹ ਲਾਉਣ ਦੀ ਬਜਾਏ ਆਹ ਲਾ ਦਈਏ, ਕਿਉਂ ਮੁੜ ਕੇ ਫਿਰ ਬਾਅਦ ਬਾਥਰੂਮ ਬਣਨਾ ਇਹਦਾ, ਪਰਦਾ ਕਰਨਾ ਕੰਧ ਚਾਰ ਦਾ ਬਾਥਰੂਮ ਬਣਨਾ ਮੁੜ ਕੇ ਉਹਦਾ।
ਤੇ
ਤੇ ਆਹ ਜੀ ਅੰਦਰ ਨਾ ਲਾਈਏ ਉਧਰ ਆਪਾਂ, ਤੇ ਆਹ ਲਾ ਦਈਏ ਤੇ ਆਹ ਲਾ ਦਈਏ, ਅੰਦਰ ਲੱਗ ਜਾਂਦੇ ਅੰਦਰ ਵੀ ਇਹ।
ये अलग अलग।
ਆਹ ਬਾਹਰਲੇ ਵਾਸਤੇ ਲਿਆਂਦੀਆਂ ਸੀਗੀਆਂ।
अच्छा, तो ये फ्रंट के लिए सही है।
ਹਾਂ ਹਨਾ, ਤੇ ਆਹ ਤਾਂ ਅੰਦਰ ਲਈ ਆ।
ਇਹ ਫਰੰਟ ਦਾ ਸੀਗਾ।
ਜੇ ਆਪਾਂ ਜਿਹੜੀ ਬਾਹਰਲੀ ਕੰਧ ਟੂਟੀ ਜਿੱਦਾਂ ਹੋ ਗਈ ਨਾ ਹੈ, ਤੇ ਇਹ ਬਾਅਦ 'ਚ ਆਪਾਂ ਤਾਂ ਪਰਦਾ ਕਰਦੇ ਬਾਥਰੂਮ ਤਿਆਰ ਕਰ ਦੇਣਾ ਵੱਖਰਾ।
वो तो बात तो आ वाला लगवा लो, आ वाला, आ वाला।
ਇਹ ਇਹਦੇ ਵਿੱਚ ਜੱਚ ਜੂਗੀ ਇਹ ਅੰਦਰ ਬੰਨੇ।
तो फिर इसको लगवा लो फिर।
ਤੇ ਆਹ ਡੱਬਿਆਂ ਨੂੰ ਕਹਿੰਦੇ ਵੀ ਵੱਖਰੇ ਵੱਖਰੇ ਕੱਢ ਲੈਂਦੇ ਡੱਬੇ, ਆਹ ਡੱਬੇ ਲਾਣੇ ਚਾਰ ਪੰਜ ਹੋਰ ਹਨਾ, ਚਾਰ ਪੰਜ ਡੱਬੇ ਲੱਗਣੇ ਸਾਰੇ ਹੋਰ।
हाँ जी, हाँ जी, हाँ जी।
ਇੱਧਰਲੀ ਸਾਈਡ ਆ ਜਿੱਥੇ ਟੂਟੀ ਵੱਡੀ ਆ
ਇਹ ਡੱਬੇ
हाँ जी, हाँ जी।
ਹਨਾ,
ਲੱਗ ਜਾਣਗੇ ਵੱਧ ਤੋਂ ਵੱਧ।
हाँ
ਤੇ ਫਿਰ ਚੇਂਜ ਕਰਾਉਣੇ ਪੈਣੇ ਆ ਇਹ, ਚੇਂਜ ਕਰਾਉਣੇ ਪੈਣੇ ਫਿਰ।
हाँ जी।
ਇਹ ਮੁੜ ਕੇ ਮੋਹਰੇ ਆਏ ਨੇ, ਮੋਹਰੇ ਫਰੰਟ ਤੇ ਆ ਜਾਣੇ ਆ ਇਹ।
ਅੱਛਾ ਅੱਛਾ, ਆਹ ਸਾਰੇ
ਇਹ ਮੋਹਰੇ ਫਰੰਟ ਤੇ ਲੱਗ ਜਾਣੇ ਮੁੜ ਕੇ।
ਉੱਦਾਂ ਮੈਂ ਮੇਰਾ ਖਿਆਲ ਡੱਬਾ ਸਾਰੇ ਖੁੱਲ ਗਏ ਨਾ ਇਹ।
ਉਹ ਤੇ ਕੋਈ ਚੱਕਰ ਹੈਗਾ।
ਬਸ ਬਸ ਸਾਡਾ ਅੱਛਾ ਆਉਣੀ ਆ,
ਉਹ ਕੱਖ ਨਹੀਂ ਕਹਿੰਦਾ।
ਨਹੀਂ, ਆਹ ਬੰਦ ਆ ਜੇ ਇਹਦੇ ਨਾਲ ਦੇ
ਉਹ ਕੁਛ ਨਹੀਂ ਹੋਇਆ, ਮੋੜ ਕੋਈ ਮੋੜਨਾ ਨਹੀਂ, ਡੱਬੇ ਪੰਜ ਛੇ ਹੋਰ ਲੱਗਣੇ ਆ, ਉੱਤੇ ਲੱਗਣੇ ਨੇ ਪੰਜ ਪੰਜ ਛੇ।
ਮੋੜ ਸਕਦੇ ਨਾ।
ਲਾਉਣੇ ਵੀ ਉੱਥੋਂ ਗਏ।
ਔਰ 2 ਮਿੰਟ ਲਾ, ਰੁਕ ਜਾ 2 ਮਿੰਟ। ਆ ਦੇਖੋ ਨੀਰੂ ਵਿੱਚ ਸੀਮੈਂਟ, ਰੇਤਾ, ਕ੍ਰੈਸ਼, ਸਾਰਾ ਸਮਾਨ। ਹਾਂਜੀ, ਰੂਮ ਹੋ ਗਿਆ ਤਿਆਰ, ਟਾਈਲ ਲੱਗ ਗਈ ਆ ਤੇ ਇੱਕਦਮ ਟੌਰ ਨਿਕਲ ਗਿਆ ਰੂਮ ਦਾ। ਕਿਉਂ ਜੀ, ਜੇ ਮਿਸਤਰੀ ਲੱਗੇ ਹੁੰਦੇ ਤਾਂ ਖੁਸ਼ੀ ਬੜੀ ਹੁੰਦੀ ਆ, ਆਪਣੇ ਕੋਈ ਚੀਜ਼ ਨਵੀਂ ਬਣਦੀ ਹੁੰਦੀ ਘਰ ਤੇ ਆਪਾਂ ਨੂੰ ਵਿਆਹ ਜਿੰਨਾ ਚਾਅ ਹੁੰਦਾ ਆ, ਭੱਜੇ ਫਿਰੀਦਾ ਆ ਵੀ ਸਾਡੀ ਚੀਜ਼ ਆਹ ਨਵੀਂ ਆਈ ਆ, ਸਾਡੀ ਚੀਜ਼ ਬਣਾਈ ਅਸੀਂ। ਤੇ ਸ਼ਾਮ ਦਾ ਹੋ ਗਿਆ ਟਾਈਮ। ਤੇ ਮੇਰੀ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਸ਼ੇਅਰ ਕਮੈਂਟ ਕਰਕੇ ਦੱਸਿਆ ਕਰੋ ਕਿੱਦਾਂ ਦੀ ਸਾਡੀ ਵੀਡੀਓ ਲੱਗਦੀ ਹੈ, ਤੇ ਨਾਲੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਨਾਲੇ ਸਾਡੀ ਵੀਡੀਓ ਨੂੰ ਦੇਸ਼ ਵਿਦੇਸ਼ ਬੈਠੇ ਭੈਣ ਭਰਾ ਸਾਡੇ ਬਹੁਤ ਸਾਨੂੰ ਪਸੰਦ ਕਰ, ਬਹੁਤ ਵਧੀਆ ਵੀਡੀਓ ਬਣਾਉਂਦੇ ਆ। ਤੇ ਚਲੋ ਤੁਹਾਡਾ ਧੰਨਵਾਦ ਹੈ ਜੀ, ਸਾਨੂੰ ਸਾਡੀਆਂ ਵੀਡੀਓ ਤੁਸੀਂ ਪਸੰਦ ਕਰਦੇ ਆ ਤੇ ਇੰਡੀਆ 'ਚ ਵੀ ਕਰਦੇ ਆ ਵੈਸੇ। ਤੇ ਤੁਹਾਡਾ ਬਹੁਤ ਧੰਨਵਾਦ ਆ, ਸਾਡੇ ਵਾਸਤੇ ਤੁਸੀਂ ਟਾਈਮ ਕੱਢਦੇ ਆ, ਸਾਡੀਆਂ ਵੀਡੀਓ ਦੇਖਦੇ ਆ ਆਪਣੇ ਟਾਈਮ 'ਚੋਂ ਟਾਈਮ ਕੱਢ ਕੇ। ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਚਲੋ ਮੈਂ ਹੁਣ ਕੰਮ ਕਾਰ ਕੋ ਕਰਦੀ ਦੇਖਦੀ ਆ। ਤੇ ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੇ ਆ। ਕੱਲ੍ਹ ਮਿਲਦੇ ਆ ਕਿਸੇ ਨਵੇਂ ਵਲੌਗ ਦੇ ਨਾਲ। ਕੱਲ੍ਹ ਦਾ ਵਲੌਗ ਥੋੜ੍ਹਾ ਇੰਟਰਸਟਿੰਗ ਹੋਊਗਾ।
ਤੇ ਚਲੋ ਠੀਕ ਹੈ, ਅੱਜ ਦੇ ਵਲੌਗ ਇੱਥੇ ਐਂਡ ਕਰਦੇ। Sat shree akal ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Sat shree akal ਸਾਰਿਆਂ ਨੂੰ, ਬਾਏ ਬਾਏ।